ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਆ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਆਪਣੀ ਵੀਡੀਓ ਦਾ ਮੇਨ ਮੋਟਿਵ ਇਹ ਹੋਊਗਾ ਵੀ ਆਪਾਂ ਗਾਵਾਂ ਨੂੰ ਟਰਾਂਜੀਸ਼ਨ ਫੀਡ ਕਿਉਂ ਪਾਉਂਦੇ ਆ। ਕਿਸਾਨ ਵੀਰੋ, ਜੇ ਇਹ ਗੱਲ ਕੀਤੀ ਜਾਵੇ ਟਰਾਂਜੀਸ਼ਨ ਦਾ ਮਤਲਬ ਕੀ ਹੁੰਦਾ ਵਾ, ਟਰਾਂਜੀਸ਼ਨ ਦਾ ਮਤਲਬ ਹੁੰਦਾ ਵਾ ਬਦਲਾਵ ਲਿਆਉਣਾ ਕਿਸੇ ਚੀਜ਼ ਦੇ ਵਿੱਚ। ਤੇ ਜੇ ਇਹ ਗੱਲ ਕੀਤੀ ਜਾਵੇ ਵੀ ਟਰਾਂਜੀਸ਼ਨ ਫੀਡ ਗਾਵਾਂ ਨੂੰ ਕਦੋਂ ਚਾਲੂ ਕਰੀਏ, ਇਹ ਗਾਵਾਂ ਨੂੰ ਸੂਣ ਤੋਂ ਪੂਰੇ ਤਿੰਨ ਹਫ਼ਤੇ ਪਹਿਲਾਂ ਸ਼ੁਰੂ ਕੀਤੀ ਜਾਂਦੀ ਆ। ਕਿਸਾਨ ਵੀਰੋ, ਜੇ ਇਹ ਗੱਲ ਕੀਤੀ ਜਾਵੇ ਟਰਾਂਜੀਸ਼ਨ ਦਾ ਮਤਲਬ ਕੀ ਹੁੰਦਾ ਵਾ, ਟਰਾਂਜੀਸ਼ਨ ਦਾ ਮਤਲਬ ਹੁੰਦਾ ਵਾ ਬਦਲਾਵ ਲਿਆਉਣਾ ਕਿਸੇ ਚੀਜ਼ ਦੇ ਵਿੱਚ। ਤੇ ਜੇ ਇਹ ਗੱਲ ਕੀਤੀ ਜਾਵੇ ਵੀ ਟਰਾਂਜੀਸ਼ਨ ਫੀਡ ਗਾਵਾਂ ਨੂੰ ਕਦੋਂ ਚਾਲੂ ਕਰੀਏ, ਇਹ ਗਾਵਾਂ ਨੂੰ ਸੂਣ ਤੋਂ ਪੂਰੇ ਤਿੰਨ ਹਫ਼ਤੇ ਪਹਿਲਾਂ ਸ਼ੁਰੂ ਕੀਤੀ ਜਾਂਦੀ ਆ। ਕਿਸਾਨ ਵੀਰੋ, ਗਾਵਾਂ ਨੂੰ ਟਰਾਂਜੀਸ਼ਨ ਫੀਡ ਮੇਨ ਕਰ ਮੇਨ ਇਸ ਕਰਕੇ ਪਾਈਦੀ ਆ ਤਾਂ ਜੋ ਜੇ ਗਾਵਾਂ ਲਿੱਸੀਆਂ ਹੋਣ ਤਾਂ ਰਾਜੀ ਹੋ ਜਾਣ, ਜੇ ਕੋਈ ਕਮੀ ਪੇਸ਼ੀ ਹੋਵੇ ਗਾਵਾਂ ਦੇ ਵਿੱਚ ਉਹ ਪੂਰੀ ਹੋ ਜੇ, ਰਾਜੀ ਹੋ ਜਾਣ ਗਾਵਾਂ। ਕਿਸਾਨ ਵੀਰੋ, ਜਿਹੜੀ ਟਰਾਂਜੀਸ਼ਨ ਫੀਡ ਵਾ ਇਹ ਗਾਵਾਂ ਦਾ ਪੀ ਪੇਟ ਦਾ ਪੀਐਚ ਲੈਵਲ ਵੀ ਮੇਨਟੇਨ ਕਰਦੀ ਆ। ਇਹ ਟਰਾਂਜੀਸ਼ਨ ਫੀਡ ਜਿਹੜੀ ਆ ਗਾਵਾਂ ਦਾ ਪੀਐਚ ਲੈਵਲ ਜਿਹੜਾ ਵਾ ਸਾਢੇ ਛੇ ਤੋਂ ਸਾਢੇ ਸੱਤ ਰੱਖਦੀ ਆ ਤੇ ਹੋਣਾ ਵੀ ਇੰਨਾ ਹੀ ਚਾਹੀਦਾ ਵਾ। ਤੇ ਕਿਸਾਨ ਵੀਰੋ, ਜੇ ਇਹ ਗੱਲ ਕੀਤੀ ਜਾਵੇ ਗਾਵਾਂ ਦਾ ਪੀਐਚ ਲੈਵਲ ਕਿਵੇਂ ਚੈੱਕ ਕਰੀਏ, ਗਾਵਾਂ ਦਾ ਪੀਐਚ ਲੈਵਲ ਅਸੀਂ ਉਹਨਾਂ ਦੇ ਪਿਸ਼ਾਬ ਰਾਹੀਂ, ਯੂਰਾਈਨ ਰਾਹੀਂ ਕਰ ਸਕਦੇ ਹਾਂ ਚੈੱਕ। ਕਿਸਾਨ ਵੀਰੋ, ਜਿਹੜੀ ਇਹ ਟਰਾਂਜੀਸ਼ਨ ਫੀਡ ਵਾ ਇਹ ਗਾਵਾਂ ਦਾ ਪੂਰਾ ਅਡਰ ਵੀ ਕੰਪੈਕਟ ਬਣਾਉਂਦੀ ਆ, ਮਤਲਬ ਕਿ ਜਿਹੜਾ ਅਡਰ ਵਾ ਉਹਦੀ ਗਰੋਥ ਵੀ ਪੂਰੀ ਕਰਦੀ ਆ, ਮਤਲਬ ਕਿ ਅਡਰ ਦੀ ਬਣਾਵਟ ਜਿਹੜੀ ਆ ਸੋਹਣੀ ਬਣਾਉਂਦੀ ਆ। ਕਿਸਾਨ ਵੀਰੋ, ਜਿਹੜੀ ਇਹ ਟਰਾਂਜੀਸ਼ਨ ਫੀਡ ਵਾ ਇਹ ਗਾਵਾਂ ਦਾ ਬੀਸੀਐਸ ਵੀ ਪੂਰਾ ਮੇਨਟੇਨ ਕਰਦੀ ਆ, ਬੋਡੀ ਕੰਡੀਸ਼ਨ ਸਕੋਰ ਗਾਵਾਂ ਦੇ ਸੂਣ ਤੋਂ ਪਹਿਲਾਂ ਵੀ ਤੇ ਸੂਣ ਤੋਂ ਬਾਅਦ ਚ ਵੀ। ਜਿਹੜੀ ਇਹ ਟਰਾਂਜੀਸ਼ਨ ਫੀਡ ਵਾ ਇਹ ਗਾਵਾਂ ਦੀ ਪੂਰੀ ਜੇਰ ਵੀ ਕੰਪਲੀਟ ਪਵਾ ਦਿੰਦੀ ਆ ਤੇ ਜੇਰ ਮਤਲਬ ਕਿ ਪੂਰੀ ਸਟਵਾ ਦਿੰਦੀ ਗਾਵਾਂ ਦੀ, ਜੇਰ ਅੰਦਰ ਨਹੀਂ ਰਹਿਣ ਦਿੰਦੀ। ਕਿਸਾਨ ਵੀਰੋ, ਇਹ ਟਰਾਂਜੀਸ਼ਨ ਫੀਡ ਜਿਹੜੀ ਆ ਇਹ ਗਾਵਾਂ ਦਾ ਲੀਵਰ ਵੀ ਸਾਫ਼ ਕਰਦੀ ਆ। ਲੀਵਰ ਜਿਹੜਾ ਗਾਵਾਂ ਦਾ ਫੈਟੀ ਨਹੀਂ ਹੋਣ ਦਿੰਦੀ ਤੇ ਨਾ ਹੀ ਕੋਈ ਇਨਫੈਕਸ਼ਨ ਹੋਣ ਦਿੰਦੀ ਲੀਵਰ ਦੇ ਵਿੱਚ। ਜਿਹੜੀ ਇਹ ਟਰਾਂਜੀਸ਼ਨ ਫੀਡ ਵਾ ਇਹ ਜਿਹੜੇ ਗਾਵਾਂ ਨੂੰ ਮਤਲਬ ਕਿ ਸੂਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਲਿਆਉਂਦੀ, ਦਿੱਕਤ ਨਹੀਂ ਲਿਆਉਂਦੀ ਕੋਈ ਵੀ, ਮਤਲਬ ਕਿ ਗਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਨਹੀਂ ਹੁੰਦੀ ਸੂਣ ਤੋਂ ਬਾਅਦ। ਬੋਡੀ ਕੰਡੀਸ਼ਨ ਸਕੋਰ ਪੂਰਾ ਮੇਨਟੇਨ ਰਹਿੰਦਾ ਵਾ ਤੇ ਮਸਟੈਟਸ ਨਹੀਂ ਆਉਂਦੀ ਗਾਵਾਂ ਨੂੰ ਸੂਣ ਤੋਂ ਬਾਅਦ। ਇਸ ਕਰਕੇ ਕਿਸਾਨ ਵੀਰੋ, ਗਾਵਾਂ ਨੂੰ ਟਰਾਂਜੀਸ਼ਨ ਫੀਡ ਪਾਈ ਜਾਂਦੀ ਆ ਤੇ ਤੁਸੀਂ ਵੀ ਸਾਰੇ ਗਾਵਾਂ ਨੂੰ ਟਰਾਂਜੀਸ਼ਨ ਫੀਡ ਜ਼ਰੂਰ ਪਾਇਆ ਕਰੋ ਤਾਂ ਜੋ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ ਗਾਵਾਂ ਨੂੰ ਗਾਵਾਂ ਦੇ ਸੂਣ ਤੋਂ ਬਾਅਦ ਜਾਂ ਪਹਿਲੋਂ। ਕਿਸਾਨ ਵੀਰੋ, ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।